ਖਤਰਨਾਕ ਬਣਿਆ ਹੋਇਆ। ਕਿਹਾ ਜਾਂਦਾ ਕਿ ਜੇ ਪੰਜਾਬ ਭਾਈ ਅੰਮ੍ਰਿਤਪਾਲ ਨੂੰ ਰਿਹਾ ਕੀਤਾ ਜਾ ਤਾਂ ਪੰਜਾਬ ਦਾ ਮਾਹੌਲ ਜਿਹੜਾ ਖਰਾਬ ਹੋ ਜਾਏਗਾ।
ਇਹ ਕਿਤੇ ਨਾ ਕਿਤੇ ਸਰਕਾਰਾਂ ਹੀ ਡਰਦੀਆਂ ਪਈਆਂ। ਉਹ ਡਰਦੀਆਂ ਇਸ ਕਰਕੇ ਪਈਆਂ ਕਿ ਵੀਰ ਅੰਮ੍ਰਿਤਪਾਲ ਸਿੰਘ ਜੇ ਕੱਲ੍ਹ ਨੂੰ ਸੈਸ਼ਨ ਵਿੱਚ ਜਾਂਦਾ, ਦੇਖੋ ਉਹਨੇ ਗੱਲ ਕਿਸ ਚੀਜ਼ ਦੀ ਕਰਨੀ? ਪੰਜਾਬ ਦੇ ਮੁੱਦਿਆਂ ਦੀ ਕਰਨੀ ਹੈ। ਕਹਿ ਲਓ ਕਿ ਦੋ ਚਾਰ ਪੰਜ ਵੋਟਾਂ ਨਹੀਂ ਪਈਆਂ, ਚਾਰ ਲੱਖ ਬੰਦੇ ਨੇ ਚੁਣਿਆ ਉਸ ਬੰਦੇ ਨੂੰ, ਵੀਰ ਅੰਮ੍ਰਿਤਪਾਲ ਨੂੰ। ਪਰ ਕਿਤੇ ਨਾ ਕਿਤੇ ਸਰਕਾਰਾਂ ਨੂੰ ਚਾਹੀਦਾ ਵਾ, ਚਾਹੇ ਸਟੇਟ ਦੀ ਸਰਕਾਰ ਹੋਵੇ ਚਾਹੇ ਕੇਂਦਰ ਦੀ ਸਰਕਾਰ ਹੋਵੇ, ਉਹਨਾਂ ਨੂੰ ਸੈਸ਼ਨ ਵਿੱਚ ਬੋਲਣ ਦਾ ਮੌਕਾ ਦੇਣਾ ਬਹੁਤ ਜ਼ਰੂਰੀ ਹੈ। ਤੇ ਪਤਾ ਨਹੀਂ ਕਿਉਂ ਸਰਕਾਰਾਂ ਇਹੋ ਜਿਹੇ ਕੰਮ ਕਰਦੀਆਂ ਪਈਆਂ, ਜਦੋਂ ਨੁਮਾਇੰਦਾ ਜਿੱਤਿਆ ਹੋਇਆ ਵਾ ਤੇ ਕਮ ਸੇ ਕਮ ਉਹਨੂੰ ਬੋਲਣ ਦਾ ਮੌਕਾ ਤਾਂ ਦਿਓ।
ਇਹ ਪਰੋਲ ਦੇ ਦਿੰਦੇ ਆ ਤੇ ਉਹਨਾਂ ਦੀ ਇੱਕ ਆਵਾਜ਼ ਦੇ ਨਾਲ ਪੰਜਾਬ ਦੇ ਪੰਜਾਂ ਦਰਿਆਵਾਂ ਨੂੰ ਅੱਗ ਲੱਗ ਸਕਦੀ ਹੈ।
ਇਹ ਦੇਖੋ ਕਿਤੇ ਨਾ ਕਿਤੇ ਕਹਿ ਲਓ ਕਿ ਸਟੇਟ ਦਾ ਜਿਹੜਾ ਇਹ ਜਿਹੜਾ ਬਿਆਨ ਦੇਣਾ ਕਿਤੇ ਨਾ ਕਿਤੇ ਇਹ ਗਲਤ ਹੈ। ਅਸੀਂ ਤਾਂ ਕਹਿੰਦੇ ਹਾਂ ਵੀਰ ਅੰਮ੍ਰਿਤਪਾਲ ਨੂੰ ਬਾਹਰ ਆਉਣਾ ਚਾਹੀਦਾ ਵਾ, ਪੰਜਾਬ ਦਾ ਮਾਹੌਲ ਸਹੀ ਹੋ ਜਾਏਗਾ ਵੀਰ ਅੰਮ੍ਰਿਤਪਾਲ ਦੇ ਆਉਣ ਦੇ ਨਾਲ ਬਾਹਰ।
ਅੰਮ੍ਰਿਤਪਾਲ ਦੀਆਂ ਕਿਤੇ ਨਾ ਕਿਤੇ ਦੱਸਦੀ ਆ ਕਿ ਗੈਂਗਸਟਰਾਂ ਨਾਲ ਵੀ ਤਾਰਾਂ ਜੁੜੀਆਂ ਹੋਈਆਂ।
ਦੇਖੋ ਉਹ ਤੇ ਇਨਵੈਸਟੀਗੇਸ਼ਨ ਚੱਲਦੀ ਪਈ ਹੈ ਤੇ ਸਰਕਾਰਾਂ ਦੇਖੋ ਕੁਝ ਵੀ ਇਲਜ਼ਾਮ ਲਾ ਸਕਦੀਆਂ। ਇਹ ਤੇ ਸਰਕਾਰਾਂ ਦੇ ਉੱਤੇ ਡਿਪੈਂਡ ਹੈ ਕਿ ਸਰਕਾਰ ਅੰਦਰ ਕੀ ਕੁਝ ਕਰਦੀ ਪਈ ਅੰਮ੍ਰਿਤਪਾਲ ਦੇ ਨਾਲ, ਹਨਾ। ਮੈਂ ਤੇ ਇਹਨਾਂ ਅੰਦਰ ਨਹੀਂ ਵੜਿਆ। ਸਰਕਾਰ ਦੇ ਕਾਫੀ ਸੋਰਸ ਹੁੰਦੇ ਆ, ਇੰਟੈਲੀਜੈਂਸ ਵੀ ਇਹਨਾਂ ਦੀ ਆਪਣੀ ਹੈ, ਪੁਲਿਸ ਵੀ ਇਹਨਾਂ ਦੀ ਆਪਣੀ ਹੈ। ਕਿਤੇ ਨਾ ਕਿਤੇ ਇਹਨਾਂ ਨੂੰ ਜੇ ਕੁਝ ਲੱਭਦਾ ਪਿਆ ਤੇ ਫਿਰ ਜਨਤਾ ਦੇ ਅੱਗੇ ਰੱਖਣਾ ਚਾਹੀਦਾ ਵਾ।
ਭਾਈ ਅੰਮ੍ਰਿਤਪਾਲ ਕਿਉਂ ਪੰਜਾਬ ਸਰਕਾਰ ਦੇ ਲਈ ਜਾਂ ਪੰਜਾਬ ਦੇ ਲੋਕਾਂ ਲਈ ਇਹ ਇੱਕ ਖਤਰਨਾਕ ਬਣਿਆ ਹੋਇਆ? ਕਿਹਾ ਜਾਂਦਾ ਕਿ ਜੇ ਪੰਜਾਬ ਭਾਈ ਅੰਮ੍ਰਿਤਪਾਲ ਨੂੰ ਰਿਹਾ ਕੀਤਾ ਜਾ ਤਾਂ ਪੰਜਾਬ ਦਾ ਮਾਹੌਲ ਜਿਹੜਾ ਖਰਾਬ ਹੋ ਜਾਏਗਾ।
ਦੇਖੋ ਗੱਲ ਪਤਾ ਕੀ ਜੇ, ਇਹ ਕਿਤੇ ਨਾ ਕਿਤੇ ਸਰਕਾਰਾਂ ਹੀ ਡਰਦੀਆਂ ਪਈਆਂ। ਉਹ ਡਰਦੀਆਂ ਇਸ ਕਰਕੇ ਪਈਆਂ ਕਿ ਵੀਰ ਅੰਮ੍ਰਿਤਪਾਲ ਸਿੰਘ ਜੇ ਕੱਲ੍ਹ ਨੂੰ ਸੈਸ਼ਨ ਵਿੱਚ ਜਾਂਦਾ, ਦੇਖੋ ਉਹਨੇ ਗੱਲ ਕਿਸ ਚੀਜ਼ ਦੀ ਕਰਨੀ? ਪੰਜਾਬ ਦੇ ਮੁੱਦਿਆਂ ਦੀ ਕਰਨੀ ਹੈ। ਜਿਹੜਾ ਕਿ ਪੰਜਾਬ ਦਾ ਨਸ਼ਾ ਕਹਿ ਲਓ ਕਿ ਹੱਦ ਤੋਂ ਜ਼ਿਆਦਾ ਵੱਧ ਚੁੱਕਿਆ, ਉਹਨੂੰ ਹਜੇ ਤੱਕ ਕਿਸੇ ਸਰਕਾਰ ਨੇ ਠੱਲ ਨਹੀਂ ਪਾਈ। ਤੇ ਇੱਕ ਨੁਮਾਇੰਦੇ ਨੂੰ ਚਾਰ ਲੱਖ ਦੇ ਲਾਗੇ ਛਾਗੇ ਵੋਟਾਂ ਪਈਆਂ ਹੋਣ ਤੇ ਕਹਿ ਲਓ ਕਿ ਦੋ ਚਾਰ ਪੰਜ ਵੋਟਾਂ ਨਹੀਂ ਪਈਆਂ, ਚਾਰ ਲੱਖ ਬੰਦੇ ਨੇ ਚੁਣਿਆ ਉਸ ਬੰਦੇ ਨੂੰ, ਵੀਰ ਅੰਮ੍ਰਿਤਪਾਲ ਨੂੰ। ਪਰ ਕਿਤੇ ਨਾ ਕਿਤੇ ਸਰਕਾਰਾਂ ਨੂੰ ਚਾਹੀਦਾ ਵਾ, ਚਾਹੇ ਸਟੇਟ ਦੀ ਸਰਕਾਰ ਹੋਵੇ ਚਾਹੇ ਕੇਂਦਰ ਦੀ ਸਰਕਾਰ ਹੋਵੇ, ਉਹਨਾਂ ਨੂੰ ਸੈਸ਼ਨ ਵਿੱਚ ਬੋਲਣ ਦਾ ਮੌਕਾ ਦੇਣਾ ਬਹੁਤ ਜ਼ਰੂਰੀ ਹੈ। ਕਿਉਂਕਿ ਦੇਖੋ ਇੱਕ ਸਾਡਾ ਵੀਰ ਅੰਮ੍ਰਿਤਪਾਲ ਹੀ ਹੈ ਜਿਹੜਾ ਕਿ ਇਸ ਟਾਈਮ ਪੰਜਾਬ ਦੇ ਹੱਕ ਸੱਚ ਦੀ ਆਵਾਜ਼ ਚੁੱਕਦਾ ਪਿਆ, ਤੇ ਜੇ ਅਸੀਂ ਉਹਦਾ ਸਾਥ ਨਹੀਂ ਦੇਵਾਂਗੇ ਤੇ ਕੱਲ੍ਹ ਨੂੰ ਕਿਹੜਾ ਵੀਰ ਨੌਜਵਾਨ ਅੱਗੇ ਲੱਗੂਗਾ? ਤੇ ਜੇ ਉਹ ਅੱਗੇ ਵੀਰ ਨੌਜਵਾਨ ਲੱਗਾ ਹੀ ਆ ਤੇ ਉਹਨੇ ਵੇਖਿਆ ਜਾਵੇ ਤੇ ਪੰਜਾਬ ਦੇ ਭਲੇ ਦੇ ਕੰਮ ਹੀ ਕੀਤੇ ਨੇ।
ਤੇ ਨਸ਼ਾ ਮੁਕਤ ਕੀਤਾ ਨੌਜਵਾਨਾਂ ਨੂੰ, ਅੰਮ੍ਰਿਤ ਛਕਣ ਵਾਲੇ ਪਾਸੇ ਲਾਇਆ ਨੌਜਵਾਨਾਂ ਨੂੰ, ਤੇ ਹਜੇ ਤੱਕ ਵੀਰ ਦਾ ਕਹਿ ਲਓ ਅੰਮ੍ਰਿਤਪਾਲ ਦਾ ਦਸ ਕਰੋੜ ਤੋਂ ਉੱਪਰ ਮਤਲਬ ਕਿ ਬਣ ਚੁੱਕਾ ਹੈ, ਜਿਹੜਾ ਕਿ ਲੋਕਾਂ ਦੀ ਭਲਾਈ ਦੇ ਵਿੱਚ ਪੈਸੇ ਆਣੇ ਆ, ਪਰ ਸਰਕਾਰ ਨੇ ਕਹਿ ਲਓ ਕਿ ਇੱਕ ਰੁਪਈਆ ਹਜੇ ਤੱਕ ਨਹੀਂ ਰਿਲੀਫ ਦਿੱਤਾ। ਜਦੋਂ ਦਸ ਕਰੋੜ ਰੁਪਇਆ ਆ ਜਾਏਗਾ ਤੇ ਕਿਤੇ ਨਾ ਕਿਤੇ ਕਹਿ ਲਓ ਖਡੂਰ ਸਾਹਿਬ ਦੀ ਹਲਕੇ ਜਿੰਨੀਆਂ ਵੀ ਸੰਗਤਾਂ ਵਾ, ਉਹਨਾਂ ਨੂੰ ਥੋੜਾ ਬਹੁਤਾ ਰਿਲੀਫ ਮਿਲੂਗਾ, ਕਿਉਂਕਿ ਹਲਕੇ ਦੇ ਵਿੱਚ ਕਹਿ ਲਓ ਕਿ ਇਹ ਨਹੀਂ ਕਿ ਖਾਲੀ ਖਡੂਰ ਸਾਹਿਬ ਹਲਕੇ ਵਿੱਚ ਨਸ਼ਾ ਨਸ਼ਾ ਜਿਹੜਾ ਹੈਗਾ ਪੂਰੇ ਪੰਜਾਬ ਦੇ ਵਿੱਚ ਹੀ ਫੈਲਿਆ, ਤੇ ਪਤਾ ਨਹੀਂ ਕਿਉਂ ਸਰਕਾਰਾਂ ਇਹੋ ਜਿਹੇ ਕੰਮ ਕਰਦੀਆਂ ਪਈਆਂ। ਜਦੋਂ ਨੁਮਾਇੰਦਾ ਜਿੱਤਿਆ ਆਇਆ ਵਾ ਤੇ ਕਮ ਸੇ ਕਮ ਉਹਨੂੰ ਬੋਲਣ ਦਾ ਮੌਕਾ ਤਾਂ ਦਿਓ, ਇੱਕ ਵਾਰੀ ਮੌਕਾ ਦਿਓ, ਦੇਖੋ ਸਹੀ ਉਹ ਗੱਲ ਕਰਨ ਕੀ ਦਿਆ ਹੈ ਨਾ। ਤੇ ਜੇ ਪੰਜਾਬ ਦੇ ਹੱਕ ਦੀ ਗੱਲ ਕਰੇਗਾ ਤੇ ਤਦ ਹੀ ਪੰਜਾਬ ਦੇ ਲੋਕ ਖੁਸ਼ ਹੋ ਪਾਣਗੇ। ਤੇ ਸਾਨੂੰ ਤੇ ਉਮੀਦ ਹੈ ਕਿ ਉਹਨੇ ਜਦੋਂ ਵੀ ਜਾਣਾ ਵਾ ਵੀਰ ਅੰਮ੍ਰਿਤਪਾਲ ਨੇ ਸੈਸ਼ਨ ਦੇ ਵਿੱਚ, ਉਹ ਪੰਜਾਬ ਦੇ ਹੱਕ ਵਾਸਤੇ ਜਾਣਾ ਤੇ ਪੰਜਾਬ ਦੀ ਗੱਲ ਹੀ ਉਠਾਏਗਾ ਵੀਰ ਅੰਮ੍ਰਿਤਪਾਲ।
ਉਹ ਕਿਹਾ ਜਾਂਦਾ ਹੈ ਕਿ ਜੇ ਪੰਜਾਬ ਉਹਨਾਂ ਨੂੰ ਆਪਾਂ ਪਰੋਲ ਦੇ ਦਿੰਦੇ ਆ ਤੇ ਉਹਨਾਂ ਦੀ ਇੱਕ ਆਵਾਜ਼ ਦੇ ਨਾਲ ਪੰਜਾਬ ਦੇ ਪੰਜਾਂ ਦਰਿਆਵਾਂ ਨੂੰ ਅੱਗ ਲੱਗ ਸਕਦੀ ਹੈ।
ਇਹ ਦੇਖੋ ਕਿਤੇ ਨਾ ਕਿਤੇ ਕਹਿ ਲਓ ਕਿ ਸਟੇਟ ਦਾ ਜਿਹੜਾ ਇਹ ਜਿਹੜਾ ਬਿਆਨ ਦੇਣਾ ਕਿਤੇ ਨਾ ਕਿਤੇ ਇਹ ਗਲਤ ਹੈ। ਦੇਖੋ ਹੁਣ ਦੱਸੋ ਮੈਨੂੰ, ਪੰਜਾਬ ਦਾ ਮਾਹੌਲ ਠੀਕ ਹੈ? ਨਿੱਤ ਦਿਹਾੜੇ ਗੋਲੀ ਵੱਜਦੀ ਵੀ ਕਿਸੇ ਨੂੰ, ਹਨਾ? ਕਿਤੇ ਨਾ ਕਿਤੇ ਪੰਜਾਬ ਦਾ ਹੁਣ ਮਾਹੌਲ ਵੇਖਿਆ ਜਾਵੇ ਹਜੇ ਵੀ ਸਹੀ ਨਹੀਂ ਹੈਗਾ। ਹੁਣ ਜੋ ਦਾ ਵੀਰ ਅੰਮ੍ਰਿਤਪਾਲ ਜੇਲ੍ਹ 'ਚ ਬੈਠਾ ਡਿਬਰੂਗੜ੍ਹ, ਤੇ ਮੈਨੂੰ ਇਹ ਦੱਸੋ, ਸਰਕਾਰ ਨੂੰ ਪੁੱਛਣਾ ਚਾਹੁੰਦਾ ਵਾਂ, ਮੁੱਖ ਮੰਤਰੀ ਸਾਹਿਬ ਨੂੰ ਤੇ ਡੀਜੀਪੀ ਸਾਹਿਬ ਨੂੰ ਵੀ, ਕਿ ਕੋਈ ਦਾ ਕੋਈ ਲਾਅ ਐਂਡ ਆਰਡਰ ਦੀ ਸਥਿਤੀ ਤੁਹਾਡੀ ਸਹੀ ਹੈ? ਕੋਈ ਮੌਤ ਨਹੀਂ ਹੋਈ ਇੱਥੇ, ਕਿਸੇ ਨੂੰ ਮਾਰਿਆ ਨਹੀਂ ਗਿਆ, ਕਿਸੇ ਨਾਲ ਲੁੱਟ ਖੋਹੀ ਕੁਛ ਵੀ ਨਹੀਂ ਹੋਈ। ਪੰਜਾਬ 'ਚ ਦੱਸ ਦਿਓ ਇਸ ਟਾਈਮ ਸੇਫ ਕੌਣ ਹੈ? ਜਾਂ ਤੇ ਹੋਵੇ ਪੰਜਾਬ ਦੇ ਵਿੱਚ ਕਹਿ ਲਓ ਕਿ ਵਾਕਿਆ ਸੇਫ ਚੱਲਦਾ ਵਾ ਮਾਹੌਲ ਸਾਰਾ, ਤੁਸੀਂ ਅੰਮ੍ਰਿਤਪਾਲ ਨੂੰ ਅੰਦਰ ਬੰਦ ਕੀਤਾ ਵਾ, ਤੇ ਫਿਰ ਤੇ ਅਸੀਂ ਕਹਿੰਦੇ ਚੱਲ ਯਾਰ ਅੰਮ੍ਰਿਤਪਾਲ ਕਰਕੇ ਸਾਰਾ ਕੁਝ ਹੋ ਰਿਹਾ। ਮਾਹੌਲ ਤੇ ਹਜੇ ਵੀ ਸਹੀ ਨਹੀਂ ਹੋ ਰਿਹਾ ਪੰਜਾਬ ਦਾ। ਅਸੀਂ ਤੇ ਕਹਿੰਦੇ ਵੀਰ ਅੰਮ੍ਰਿਤਪਾਲ ਨੂੰ ਬਾਹਰ ਆਉਣਾ ਚਾਹੀਦਾ ਵਾ, ਪੰਜਾਬ ਦਾ ਮਾਹੌਲ ਸਹੀ ਹੋ ਜਾਏਗਾ ਵੀਰ ਅੰਮ੍ਰਿਤਪਾਲ ਦੇ ਆਉਣ ਦੇ ਨਾਲ।
ਭਾਈ ਅੰਮ੍ਰਿਤਪਾਲ ਦੀਆਂ ਕਿਤੇ ਨਾ ਕਿਤੇ ਦੱਸਦੀ ਆ ਕਿ ਗੈਂਗਸਟਰਾਂ ਨਾਲ ਵੀ ਤਾਰਾਂ ਜੁੜੀਆਂ ਹੋਈਆਂ।
ਦੇਖੋ ਉਹ ਤੇ ਇਨਵੈਸਟੀਗੇਸ਼ਨ ਚੱਲਦੀ ਪਈ ਹੈ ਤੇ ਸਰਕਾਰਾਂ ਦੇਖੋ ਕੁਝ ਵੀ ਇਲਜ਼ਾਮ ਲਾ ਸਕਦੀਆਂ, ਇਹ ਤੇ ਸਰਕਾਰਾਂ ਦੇ ਉੱਤੇ ਡਿਪੈਂਡ ਹੈ ਕਿ ਸਰਕਾਰ ਅੰਦਰ ਕੀ ਕੁਝ ਕਰਦੀ ਪਈ ਅੰਮ੍ਰਿਤਪਾਲ ਦੇ ਨਾਲ, ਹਨਾ? ਤੇ ਜੇ ਕੁਝ ਹੈਗਾ ਵੀ ਹੈ ਤੇ ਜਨਤਕ ਕਰਨ ਕੁਝ ਵੀ, ਜੇ ਹੋਏਗਾ ਵੀ ਐਲੀਗੇਸ਼ਨ ਕੋਈ ਸਰਕਾਰ ਲਾ ਵੀ ਰਹੀ ਹੈ। ਦੇਖੋ ਮੈਂ ਤੇ ਇਹਨਾਂ ਅੰਦਰ ਨਹੀਂ ਵੜਿਆ, ਸਰਕਾਰ ਦੇ ਕਾਫੀ ਸੋਰਸ ਹੁੰਦੇ ਆ, ਇੰਟੈਲੀਜੈਂਸ ਵੀ ਇਹਨਾਂ ਦੀ ਆਪਣੀ ਹੈ, ਪੁਲਿਸ ਵੀ ਇਹਨਾਂ ਦੀ ਆਪਣੀ ਹੈ। ਕਿਤੇ ਨਾ ਕਿਤੇ ਇਹਨਾਂ ਨੂੰ ਜੇ ਕੁਝ ਲੱਭਦਾ ਪਿਆ ਤੇ ਫਿਰ ਜਨਤਾ ਦੇ ਅੱਗੇ ਰੱਖਣਾ ਚਾਹੀਦਾ ਵਾ ਕਿ ਵਾਕਈ ਅੰਮ੍ਰਿਤਪਾਲ ਦੇ ਗੈਂਗਸਟਰ ਨਾਲ ਲਿੰਕ ਹੈਗੇ ਕਿ ਨਹੀਂ ਹੈਗੇ। ਦੇਖੋ ਤੁਹਾਨੂੰ ਮੈਨੂੰ ਨਹੀਂ ਪਤਾ ਲੱਗ ਸਕਦਾ ਕਿਉਂਕਿ ਅਸੀਂ ਬਾਹਰ ਬੈਠੇ ਹੋਏ ਆ, ਸਰਕਾਰਾਂ ਵਿੱਚ ਬੈਠੀਆਂ, ਡਿਪਾਰਟਮੈਂਟ ਇਹਨਾਂ ਦਾ ਤੇ ਮੌਜੂਦਾ ਸਰਕਾਰ ਇਹਨਾਂ ਦੀ ਹੈ, ਇਹ ਜ਼ਿਆਦਾ ਸਾਨੂੰ ਦੱਸ ਸਕਦੇ। ਪਰ ਫਿਰ ਵੀ ਮੇਰੇ ਹਿਸਾਬ ਦੇ ਨਾਲ ਵੀਰ ਅੰਮ੍ਰਿਤਪਾਲ ਨੂੰ ਇੱਕ ਵਾਰੀ ਸੈਸ਼ਨ ਦੇ ਵਿੱਚ ਬੋਲਣਾ ਬਹੁਤ ਜ਼ਰੂਰੀ ਹੈ, ਕਿਉਂਕਿ ਪੰਜਾਬ ਦੇ ਮੁੱਦੇ ਜਿਹੜੇ ਚੁੱਕਣੇ ਆ ਉਹ ਸਾਡਾ ਵੀਰ ਅੰਮ੍ਰਿਤਪਾਲ ਨਹੀਂ ਚੁੱਕੂਗਾ ਤੇ ਕੌਣ ਚੁੱਕੂਗਾ?
ਭਾਈ ਅੰਮ੍ਰਿਤਪਾਲ ਐਮਪੀ ਬਣ ਗਏ। ਐਮਪੀ ਬਣਨ ਤੋਂ ਪਹਿਲਾਂ ਬੜੀਆਂ ਆਸਾਂ ਉਮੀਦਾਂ ਸੀ ਕਿ ਜੇ ਭਾਈ ਅੰਮ੍ਰਿਤਪਾਲ ਵੱਡੀ ਲੀਡ ਨਾਲ ਜਿੱਤਦੇ ਆ ਤੇ ਆ ਕੇ ਪੰਜਾਬ ਦਾ ਮਾਹੌਲ ਜਿਹੜਾ ਸਹੀ ਕੀਤਾ ਜਾ ਸਕਦਾ ਹੈ, ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਦੀ ਦਲਦਲ ਵਿੱਚੋਂ ਕੱਢਿਆ ਜਾ ਸਕਦਾ ਹੈ। ਪਰ ਅਸਲ ਦੇ ਵਿੱਚ ਹੋਇਆ ਕੀ, ਕਿਹਾ ਜਾਂਦਾ ਕਿ ਭਾਈ ਅੰਮ੍ਰਿਤਪਾਲ ਜਿਸ ਐਮਪੀ ਬਣਨ ਤੋਂ ਬਾਅਦ ਜਿਸ ਸੰਵਿਧਾਨ ਨੂੰ ਮੰਨਦੇ ਹੀ ਨਹੀਂ, ਉਹਨੂੰ ਫਿਰ ਕਿਸ ਤਰ੍ਹਾਂ ਆਪਾਂ ਪਰੋਲ ਦੇ ਸਕਦੇ ਹਾਂ?
ਦੇਖੋ, ਜਿਹੜੀ ਇਲੈਕਸ਼ਨ ਲੜੀ ਜਾਂਦੀ ਹੈ ਨਾ, ਉਹ ਸੰਵਿਧਾਨ ਨੂੰ ਮੰਨ ਕੇ ਲੜੀ ਜਾਂਦੀ ਹੈ। ਹੁਣ ਇਲੈਕਸ਼ਨ ਜਿਹੜੀ ਲੜੀ ਅੰਮ੍ਰਿਤਪਾਲ ਵੀਰ ਨੇ, ਉਹ ਸੰਵਿਧਾਨ ਨੂੰ ਮੰਨ ਕੇ ਤੇ ਇਲੈਕਸ਼ਨ ਲੜੀ ਹੈ, ਤੇ ਉਹਦੇ ਵਿੱਚ ਕਹਿ ਲਓ ਕਿ ਕਿੰਤੂ ਪਰੰਤੂ ਕਰਨ ਦਾ ਕੋਈ ਹੁਣ ਮਕਸਦ ਬਣਦਾ ਨਹੀਂ। ਜੇ ਉਹ ਵੀਰ ਸਾਡਾ ਅੰਮ੍ਰਿਤਪਾਲ ਇਲੈਕਸ਼ਨ ਜਿੱਤ ਗਿਆ ਵਾ ਤੇ ਉਹਨੂੰ ਸੈਸ਼ਨ ਦੇ ਵਿੱਚ ਬੋਲਣ ਦਾ ਮੌਕਾ ਦੇਣਾ ਬਹੁਤ ਜ਼ਰੂਰੀ ਹੈ।
ਜਿਸ ਤਰ੍ਹਾਂ ਅਠਾਈ ਜਨਵਰੀ ਵਿੱਚ ਫਿਰ ਦੁਬਾਰਾ ਸੈਸ਼ਨ ਸ਼ੁਰੂ ਹੋਣ ਜਾ ਰਿਹਾ ਹੈ ਤੇ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਮੈਨੂੰ ਅਪੀਲ ਜਿਹੜੀ ਪਰੋਲ ਦਿੱਤੀ ਜਾਵੇ, ਲੱਗਦਾ ਹੈ ਤੁਹਾਨੂੰ ਕਿ ਸਰਕਾਰ ਪਰੋਲ ਦੇਵੇਗੀ?
ਦੇਖੋ, ਸਾਨੂੰ ਤੇ ਕਹਿ ਲਓ ਕਿ ਹੁਣ ਸਰਕਾਰਾਂ ਤੇ ਭਰੋਸਾ ਭਰੋਸਾ ਤੇ ਘੱਟ ਹੀ ਜੇ, ਸਾਨੂੰ ਤਾਂ ਨਹੀਂ ਲੱਗਦਾ ਕਿ ਪਰੋਲ ਦੇਣਗੇ, ਪਰ ਇਨਸਾਨੀਅਤ ਦੇ ਨਾਂ ਤੇ ਪਰੋਲ ਦੇਣੀ ਬਹੁਤ ਜ਼ਰੂਰੀ ਹੈ, ਕਿਉਂਕਿ ਉਸ ਵੀਰ ਨੇ ਪੰਜਾਬ ਦੇ ਹੱਕਾਂ ਦੀ ਗੱਲ ਕਰਨੀ ਆ, ਤੇ ਜੇ ਸਾਡਾ ਵੀਰ ਪੰਜਾਬ ਦੇ ਹੱਕਾਂ ਦੀ ਗੱਲ ਕਰੂਗਾ ਤੇ ਨੌਜਵਾਨੀ ਜਾਗੂਗੀ ਤੇ ਨੌਜਵਾਨੀ ਪਿੱਛੇ ਲੱਗੂਗੀ। ਦੇਖੋ, ਇਹ ਸਰਕਾਰ ਜਦੋਂ ਦੀ ਬਣੀ ਹੈ, ਚਾਰ ਸਾਲ ਹੋ ਚੱਲੇ ਆ, ਕਿ ਮੈਨੂੰ ਨਹੀਂ ਲੱਗਦਾ ਕੋਈ ਸਰਕਾਰ ਨੇ ਪੰਜਾਬ ਦੇ ਹੱਕ ਦੇ ਵਾਸਤੇ ਕੋਈ ਕੰਮ ਹਜੇ ਤੱਕ ਕੀਤਾ ਹੋਵੇ, ਹਨਾ? ਤੇ ਜੇ ਸਾਡਾ ਵੀਰ ਇੱਕ ਅੰਮ੍ਰਿਤਪਾਲ ਅੰਦਰ ਬੈਠਾ ਹੋਇਆ ਤੇ ਜੇ ਉਹ ਬਾਹਰ ਆ ਕੇ ਸੈਸ਼ਨ ਦੇ ਵਿੱਚ ਪੰਜਾਬ ਦੇ ਹੱਕ ਦੀ ਗੱਲ ਕਰਦਾ ਪਿਆ, ਤਾਂ ਅਸੀਂ ਕਹਿੰਦੇ ਬਹੁਤ ਵਧੀਆ ਗੱਲ ਹੈ, ਚੰਗੀ ਗੱਲ ਹੈ। ਅਸੀਂ ਤੇ ਆਪ ਕਹਿੰਦੇ ਹਾਂ ਕੋਈ ਵੀ ਨੌਜਵਾਨ ਅੱਗੇ ਲੱਗਦਾ ਪਿਆ ਤੇ ਸਾਨੂੰ ਉਹਦਾ ਸਾਥ ਦੇਣਾ ਬਹੁਤ ਜ਼ਰੂਰੀ ਆ। ਇਹ ਨਾ ਕਿ ਅਸੀਂ ਪਿੱਛੋਂ ਉਹਦੀਆਂ ਲੱਤਾਂ ਖਿੱਚੀ ਜਾਈਏ, ਤੇ ਜੇ ਆਪਾਂ ਕੋਈ ਅੱਗੇ ਲੱਗ ਹੀ ਗਿਆ ਨੌਜਵਾਨ ਵੀਰ ਤੇ ਸਾਨੂੰ ਉਹਦਾ ਸਾਥ ਦੇਣਾ ਬਹੁਤ ਜ਼ਰੂਰੀ ਹੈ ਇਸ ਟਾਈਮ।
ਭਾਈ ਅੰਮ੍ਰਿਤਪਾਲ ਨੂੰ ਪਰੋਲ ਨਹੀਂ ਮਿਲ ਰਹੀ ਤੇ ਦੂਜੇ ਪਾਸੇ ਰਾਮ ਰਹੀਮ ਦੀ ਗੱਲ ਕਰੀਏ ਤੇ ਉਹਨਾਂ ਨੂੰ ਆਏ ਦਿਨ ਜਿਹੜੀ ਆ ਪਰੋਲ ਮਿਲਦੀ ਆ, ਲੰਬੇ ਸਮੇਂ ਲਈ ਪਰੋਲ ਦਿੱਤੀ ਜਾ ਰਹੀ ਹੈ।
ਦੇਖੋ, ਇੱਥੇ ਮੈਂ ਫੇਰ ਉਹ ਗੱਲ ਕਵਾਂਗਾ ਕਿ ਸਰਕਾਰਾਂ ਦੀ ਬਹੁਤ ਵੱਡੀ ਨਲਾਇਕੀ ਕਹਿੰਦਾ ਇਸ ਚੀਜ਼ ਦੇ ਉੱਤੇ, ਕਿਉਂਕਿ ਇੱਕ ਪਾਸੇ ਇੱਕ ਉਹ ਦੁਸ਼ਟ ਹੈ ਜਿਹਨੇ ਕੀ ਧੀਆਂ ਭੈਣਾਂ ਦੇ ਰੇਪ ਕੀਤੇ ਆ, ਸ਼ਰੇਆਮ ਕੀਤੇ ਆ, ਵੀਡੀਓ ਜਨਤਕ ਹੋ ਚੁੱਕੀਆਂ ਹਨਾ, ਉਹਨੂੰ ਸਾਰਾ ਕੁਝ ਪ੍ਰੂਫ ਹੈ। ਉਸ ਬੰਦੇ ਨੂੰ ਉੱਤੇ ਕਹਿ ਲਓ ਕਿ ਇੰਨੇ ਦੁਸ਼ਟ ਆਰੋਪ ਲੱਗੇ ਹੋਣ, ਹਰ ਦੂਜੇ ਮਹੀਨੇ ਬਾਅਦ ਆ ਕੇ ਇੱਕ ਹਿਸਾਬ ਨਾਲ ਸਿੱਖਾਂ ਨੂੰ ਚੜਾਉਣ ਵਾਲਾ ਮਜ਼ਾਕ ਹੀ ਕਰਦੇ ਪਏ ਆ। ਇੱਕ ਸਾਡੇ ਬੰਦੀ ਸਿੰਘ ਅੰਦਰ ਬੈਠੇ ਤੀਹ ਤੀਹ ਪੈਂਤੀ ਪੈਂਤੀ ਸਾਲ ਹੋ ਚੱਲੇ ਆ, ਉਹਨਾਂ ਵਾਸਤੇ ਕੋਈ ਪਰੋਲ ਨਹੀਂ। ਵੈਸੇ ਤੇ ਮੇਰੇ ਹਿਸਾਬ ਨਾਲ ਉਹਨਾਂ ਨੂੰ ਬਰੀ ਕਰ ਦੇਣਾ ਚਾਹੀਦਾ। ਹੁਣ ਆਪਣੇ ਕੌਮ ਦੇ ਜਥੇਦਾਰ ਸਾਹਿਬ ਹਵਾਰਾ ਜੀ ਨੇ, ਉਹਨਾਂ ਦੇ ਮਾਤਾ ਜੀ ਵੇਖੋ ਕਿੰਨੀ ਹਾਲਤ ਉਹਨਾਂ ਦੀ ਗੰਭੀਰ ਚੱਲਦੀ ਪਈ ਹੈ ਨਾ, ਲਾਸਟ ਸਟੇਜ ਦੇ ਵਿੱਚ ਹੈਗੇ ਆ, ਕਿ ਸਰਕਾਰ ਨੂੰ ਉੱਥੇ ਨਹੀਂ ਚਾਹੀਦਾ ਕਿ ਉਹਨਾਂ ਨੇ ਤੀਹ ਪੈਂਤੀ ਸਾਲ ਸਜ਼ਾ ਕੱਟ ਲਿੱਤੀ ਹੈ, ਜਦ ਕਿ ਸਜ਼ਾ ਹੁੰਦੀ ਕਿੰਨੀ ਹੈ, ਚੌਦਾਂ ਸਾਲ, ਬਾਰਾਂ ਸਾਲ, ਦਸ ਸਾਲ, ਅੱਠ ਸਾਲ, ਇੰਨੀ ਕੁ ਸਜ਼ਾ ਹੁੰਦੀ ਹੈ। ਪਰ ਸਿੱਖਾਂ ਦੇ ਨਾਲ ਕਹਿ ਲਓ ਕਿ ਘੱਟ ਗਿਣਤੀਆਂ ਦੇ ਨਾਲ ਕਿਤੇ ਨਾ ਕਿਤੇ ਸਰਕਾਰਾਂ ਧੱਕਾ ਕਰਦੀਆਂ।
ਇੱਕ ਸਟੇਜ ਤੇ ਆਉਣਾ ਚਾਹੀਦਾ ਤਾਂ ਕਿ ਜਿਹੜੀਆਂ ਪ੍ਰਾਪਤੀਆਂ ਕੀਤੀਆਂ ਜਾ ਰਹੀਆਂ। ਤੁਸੀਂ ਵੀ ਇਲੈਕਸ਼ਨ ਲੜੀ ਸੀ ਵਿਧਾ ਜਿਮਨੀ ਚੋਣ ਜਿਹੜੀ ਹਲਕਾ ਤਰਨਤਾਰਨ ਤੋਂ, ਬੜੇ ਆਸਾਂ ਉਮੀਦਾਂ ਸੀ ਵੀ ਤੁਸੀਂ ਵੀ ਜਿੱਤੋਗੇ ਤੇ ਹੋਰ ਵੀ ਜਥੇਬੰਦੀਆਂ ਕਹਿੰਦੀਆਂ ਸੀ ਅਸੀਂ ਭਾਈ ਮਨਦੀਪ ਸਿੰਘ ਖਾਲਸੇ ਦਾ ਸਾਥ ਦੇਵਾਂਗੇ, ਪਰ ਜਦ ਪ੍ਰਚਾਰ ਦਾ ਸਮਾਂ ਆਇਆ ਤਾਂ ਉਹ ਜਥੇਬੰਦੀਆਂ ਨਜ਼ਰ ਨਹੀਂ ਆਈਆਂ। ਕਿਸ ਤਰ੍ਹਾਂ ਲੱਗਦਾ ਤੁਹਾਨੂੰ?
ਦੇਖੋ, ਗੱਲ ਪਤਾ ਕੀ ਹੈ, ਸਿੱਖ ਕੌਮ ਨੂੰ ਸਿੱਖ ਹੀ ਨਾ ਮਾਰੇ, ਸਿੱਖ ਕੌਮ ਕਦੇ ਨਾ ਹਾਰੇ। ਇਹ ਸਾਡੇ ਵਿੱਚ ਹੀ ਕਈ ਗੱਦਾਰ ਬੈਠੇ ਹੋਏ ਨੇ ਜਿਹੜੇ ਕਿ ਪਹਿਲੇ ਦਿਨ ਸ਼ੋਅ ਕਰਦੇ ਕਿ ਅਸੀਂ ਤੇਰੇ ਨਾਲ ਆ। ਜਿਸ ਤਰ੍ਹਾਂ ਕਿ ਕਹਿ ਲਓ ਇੱਥੇ ਦਿੱਲੀ ਕਮੇਟੀ ਦਾ ਭੂਮਾ ਵਾ, ਹਨਾ, ਪਹਿਲੇ ਦਿਨ ਤੋਂ ਨਾਲ ਚੱਲਦਾ ਰਿਹਾ, ਬਾਅਦ ਚੋਂ ਆ ਹਾਂਜੀ ਹਾਂਜੀ, ਪਹਿਲਾਂ ਵਿਸ਼ਵਾਸ ਦਿਵਾਇਆ ਗਿਆ ਇਹਨਾਂ ਨੇ, ਪਹਿਲੇ ਆ ਕੇ ਘਰੇ ਮਿਲਦੇ ਰਹੇ ਜੀ, ਬਹੁਤ ਵਧੀਆ, ਅਸੀਂ ਤੁਹਾਡੇ ਨਾਲ ਆ, ਮੋਢੇ ਨਾਲ ਮੋਢਾ ਲਾ ਕੇ ਖੜੇ ਆ, ਕਿਸੇ ਚੀਜ਼ ਦੀ ਜ਼ਰੂਰਤ ਹੋਏਗੀ ਅਸੀਂ ਤੁਹਾਡੇ ਨਾਲ ਖਲੋਤੇ ਆ।
ਤੁਹਾਨੂੰ ਵਿਸ਼ਵਾਸ ਦਵਾਇਆ ਗਿਆ ਸੀ?
ਐਂਡ ਤੇ ਆ ਕੇ ਇਹੋ ਲੱਤਾਂ ਖਿੱਚਦੇ ਪਏ, ਕਿਤੇ ਨਾ ਕਿਤੇ ਸਿੱਖ ਕੌਮ ਨੂੰ ਸਿੱਖ ਹੀ ਮਾਰਦੇ ਪਏ ਨੇ। ਇਹ ਇਹੋ ਤਾਂ ਸਾਡੀ ਕੌਮ ਦੇ ਤਰਾਸਦੀ ਸਭ ਤੋਂ ਵੱਡੀ ਆ। ਤੇ ਜੇ ਕੋਈ ਸਾਡਾ ਵੀਰ ਭਰਾ ਅੱਗੇ ਲੱਗਾ ਤੇ ਆਪਾਂ ਸਾਥ ਦਈਏ, ਨਾ ਕਿ ਉਹਦੀਆਂ ਲੱਤਾਂ ਖਿੱਚੀਏ। ਤੇ ਜੇ ਇਹੋ ਸਾਡੀਆਂ ਲੱਤਾਂ ਖਿੱਚੀ ਜਾਣਗੇ ਤੇ ਅਸੀਂ ਕਿੱਥੋਂ ਅੱਗੇ ਜਾਵਾਂਗੇ? ਅਸੀਂ ਜਾ ਹੀ ਨਹੀਂ ਪਾਣਾ, ਕਦੀ ਵੀ ਨਹੀਂ ਅੱਗੇ ਵੱਧ ਪਾਣਾ।
ਕੀ ਕਾਰਨ ਕੀ ਸੀ ਜੇ ਤੁਹਾਨੂੰ ਪਹਿਲਾਂ ਵਿਸ਼ਵਾਸ ਦਵਾਇਆ ਗਿਆ ਤੇ ਫਿਰ ਤੁਹਾਡਾ ਸਾਥ ਨਹੀਂ ਦਿੱਤਾ? ਕੀ ਉਹਨਾਂ ਲੋਕਾਂ ਦੀ ਮਨਸ਼ਾ ਸੀ?
ਮਨਸ਼ਾ ਦੇਖੋ ਜੀ, ਮਤਲਬ ਕਹਿ ਲਓ ਕਿ ਹਾਥੀ ਦੇ ਦੰਦ ਵਿਖਾਉਣ ਵਾਸਤੇ ਕੁਛ ਹੋਰ ਆ ਤੇ ਕੰਮ ਕਰਨ ਵੇਲੇ ਕੁਛ ਹੋਰ, ਉਹ ਚੀਜ਼ਾਂ ਇਹਨਾਂ ਦੇ ਵਿੱਚ ਹੈਗੀਆਂ ਹਜੇ ਤੱਕ। ਤੇ ਤਦੇ ਤੇ ਸਾਡੇ ਕਹਿ ਲਓ ਕਿ ਮਤਲਬ ਜਿਹੜਾ ਵੀ ਆਪਾਂ ਮੋਰਚਾ ਲਾਉਂਦੇ ਹਜੇ ਤੱਕ ਸਾਡਾ ਕਾਮਯਾਬ ਕਿਉਂ ਨਹੀਂ ਹੋ ਰਿਹਾ, ਇਹਨਾਂ ਦੇ ਵਿੱਚ ਪਿੱਛੇ ਕਾਰਨ ਹੀ ਇਹੋ ਆ, ਕਿਉਂਕਿ ਸਾਡੇ ਜਦੋਂ ਮੋਰਚੇ ਲੱਗ ਜਾਂਦੇ ਨੇ ਪਹਿਲੇ ਦਿਨ ਆ ਕੇ ਸਾਰੇ ਜਣੇ ਸਪੋਰਟ ਕਰ ਦਿੰਦੇ, ਤੁਹਾਡੇ ਸਾਥ ਦੇਵਾਂਗੇ, ਦਿਲੋਂ ਦੇਵਾਂਗੇ। ਪਰ ਜਦੋਂ ਮੋਰਚੇ ਵਿੱਚ ਦੋ ਚਾਰ ਪੰਜ ਦਿਨ ਬੰਦਾ ਬੈਠਦਾ ਵਾ ਜਾਂ ਜਿੰਨੀਆਂ ਸੰਗਤਾਂ ਬੈਠਦੀਆਂ, ਸਾਡੇ ਜਿਹੜੇ ਆ ਇਹੋ ਜਿਹੇ ਆਗੂ ਨੇ, ਗੱਦਾਰ ਜਿਹੜੇ ਕਹਿ ਸਕਦੇ ਆਪਾਂ ਇਹਨਾਂ ਨੂੰ, ਇਹ ਕਿਤੇ ਨਾ ਕਿਤੇ ਪੈਰ ਪਿੱਛੇ ਪੁੱਟ ਲੈਂਦੇ ਨੇ ਤੇ ਉਹਨਾਂ ਕਰਕੇ ਸੰਗਤਾਂ ਦੇ ਵਿੱਚ ਵੀ ਥੱਲੇ ਰੋਸ ਆ ਜਾਂਦਾ। ਤੇ ਅਸੀਂ ਇੰਨਾ ਸਹਾਰੇ ਤੇ ਚੱਲਦੇ ਪਏ ਅੱਗੇ, ਤੇ ਜੇ ਸਾਡੇ ਆਗੂ ਹੀ ਪਿੱਛੋਂ ਮੁੜ ਜਾਣਗੇ ਤੇ ਕਿੱਥੇ ਹੀ ਜਾਵਾਂਗੇ? ਕਿਤੇ ਸਾਡਾ ਫਿਰ ਬਣਦਾ ਹੀ ਨਹੀਂ ਫਿਰ ਜਾਣਾ, ਹਨਾ। ਪਰ ਇਹ ਕਿਤੇ ਨਾ ਕਿਤੇ ਕਹਿ ਲਓ ਕਿ ਸਾਡੇ ਸਿੱਖ ਕੌਮ ਦੇ ਵਿੱਚ ਇਹੋ ਜਿਹੇ ਬੰਦੇ ਵੜ ਚੁੱਕੇ ਨੇ ਜਿਹੜਾ ਕਿ ਸਾਡੀ ਸਿੱਖੀ ਦਾ ਹੀ ਘਾਣ ਕਰਦੇ ਪਏ ਨੇ। ਜੇ ਕੋਈ ਸਾਡਾ ਨੌਜਵਾਨ ਅੱਗੇ ਲੱਗ ਲੱਗਦਾ ਪਿਆ ਪਰ ਉਹ ਦਿਲੋਂ ਸਾਥ ਨਹੀਂ ਦਿੰਦੇ ਪਏ, ਉੱਤੋਂ ਉੱਤੋਂ ਵਿਖਾਵਾ ਜ਼ਰੂਰ ਕਰਦੇ ਪਏ ਅਸੀਂ ਤੇਰੇ ਨਾਲ ਆ, ਪਰ ਸਾਨੂੰ ਪਤਾ ਵਾ ਕਿਹੜੇ ਚਿਹਰੇ ਆ, ਮੈਂ ਸਾਰੇ ਚਿਹਰਿਆਂ ਨੂੰ ਜਾਣਦਾ ਵਾਂ। ਪਰ ਚਲੋ ਅਸੀਂ ਕਹਿੰਦੇ ਕਿ ਯਾਰ ਅਸੀਂ ਸਾਰਿਆਂ ਨਾਲ ਮਿਲ ਜੁਲ ਕੇ ਰਹੀਏ, ਨਾ ਆਪਾਂ ਕਿਸੇ ਨੂੰ ਆਪਣਾ ਵਿਖਾਈਏ। ਜੇ ਕੋਈ ਗੱਲਬਾਤ ਆਪਾਂ ਬੰਦ ਕਮਰੇ ਦੇ ਵਿੱਚ ਬਹਿ ਕੇ ਹੱਲ ਕੱਢੀਏ, ਤੇ ਜੇ ਬੰਦ ਕਮਰੇ 'ਚ ਹੱਲ ਕੱਢਾਂਗੇ ਤੇ ਫੇਰ ਹੀ ਉਹਦਾ ਹੱਲ ਨਿਕਲਣਾ ਵਾ। ਜੇ ਇਸ ਤਰ੍ਹਾਂ ਹੀ ਇੱਕ ਦੂਜੇ ਦੀਆਂ ਲੱਤਾਂ ਖਿੱਚਾਂਗੇ ਤੇ ਅਸੀਂ ਕਦੀ ਕਾਮਯਾਬ ਨਹੀਂ ਹੋ ਸਕਦੇ, ਕਦੀ ਵੀ।
ਕੀ ਲੱਗਦਾ ਤੁਹਾਨੂੰ ਕਿ ਜਿਹੜੀ ਤੁਹਾਡੀ ਹਾਰ ਦਾ ਕਾਰਨ ਜਿਹੜਾ ਇਹ ਆਪਸੀ ਫੁੱਟ ਕਰਕੇ ਲੱਗਦਾ, ਜਾਂ ਪ੍ਰਚਾਰ ਢੰਗ ਨਾਲ ਨਹੀਂ ਹੋਇਆ, ਜਾਂ ਜਿਨ੍ਹਾਂ ਤੁਹਾਨੂੰ ਸਾਥ ਨਹੀਂ ਦੇਣਾ ਸੀਗਾ ਉਹਨਾਂ ਤੁਹਾਨੂੰ ਸਾਥ ਨਹੀਂ ਦਿੱਤਾ?
ਦੇਖੋ, ਇੱਕ ਤਾਂ ਸਭ ਤੋਂ ਵੱਡੀ ਗੱਲ ਹੈ ਜੇ ਕਿ ਮੈਂ ਇਲੈਕਸ਼ਨ ਪਹਿਲੀ ਵਾਰ ਲਾਈਫ ਦੇ ਵਿੱਚ ਲੜੀ ਹੈ, ਪਰ ਜਿੰਨੀ ਕੁ ਵੋਟ ਮੈਨੂੰ ਪੈ ਗਈ ਹੈ, ਜਿੰਨੇ ਕਿ ਬੁੱਧੀਜੀਵੀ ਮੈਨੂੰ ਕਹਿੰਦੇ ਪਏ ਨੇ, ਕਹਿੰਦੇ ਵੋਟ ਤੈਨੂੰ ਬੜੀ ਵਧੀਆ ਪਈ ਹੈ, ਮਾੜੀ ਵੋਟ ਨਹੀਂ ਪਈ, ਕਿਉਂਕਿ ਇੱਕ ਤੂੰ ਛੋਟੀ ਜਿਹੀ ਦੁਕਾਨ ਤੋਂ ਉੱਠ ਕੇ ਅਠਾਈ ਦਿਨ ਦੇ ਵਿੱਚ ਵਿੱਚ ਸਾਰੀ ਤੂੰ ਚੋਣ ਕੰਪੇਨ ਕੀਤੀ, ਤੂੰ ਹਰ ਜਗ੍ਹਾ ਤੇ ਨਹੀਂ ਵੀ ਜਾ ਪਾਇਆ। ਚਲੋ, ਮੈਨੂੰ ਕਿਤੇ ਨਾ ਕਿਤੇ ਐਕਸੈਪਟ ਵੀ ਕਰਨੀ ਚਾਹੀਦੀ ਹੈ, ਪਰ ਮੈਂ ਅੱਜ ਵੀ ਆਪਣੇ ਆਪ ਨੂੰ ਹਾਰਿਆ ਮਹਿਸੂਸ ਨਹੀਂ ਕਰਦਾ। ਉਹਦਾ ਕਾਰਨ ਇਹ ਹੈ ਕਿ ਵੱਡੀਆਂ ਵੱਡੀਆਂ ਨੈਸ਼ਨਲ ਪਾਰਟੀਆਂ ਜਿਹੜੀਆਂ ਕਾਂਗਰਸ ਕਹਿ ਲਓ, ਬੀਜੇਪੀ ਕਹਿ ਲਓ, ਉਹ ਮੇਰੇ ਤੋਂ ਪਿੱਛੇ ਜਾ ਚੁੱਕੀਆਂ, ਜਿਹੜੀਆਂ ਕਿ ਮੇਰੇ ਤੋਂ ਕਾਫੀ ਸਮੇਂ ਪਹਿਲਾਂ ਆ ਕੇ ਉਹਨਾਂ ਨੇ ਪ੍ਰਚਾਰ ਕੀਤਾ। ਮੇਰੇ ਕੋਲ ਚੋਣ ਨਿਸ਼ਾਨ ਜਦੋਂ ਆਇਆ, ਅੱਠ ਨੌਂ ਦਿਨ ਪਹਿਲਾਂ ਮੇਰੇ ਕੋਲ ਚੋਣ ਨਿਸ਼ਾਨ ਆਇਆ, ਉਹਨਾਂ ਕੋਲ ਤਾਂ ਪਹਿਲਾਂ ਤੇ ਚੋਣ ਨਿਸ਼ਾਨ ਹੈ। ਕਿਤੇ ਨਾ ਕਿਤੇ ਸਾਡੇ ਜਿਹੜੇ ਸਿੱਖ ਵੀਰ ਭਰਾ ਨੇ, ਨੌਜਵਾਨ ਸਾਡੇ ਪਿੰਡਾਂ ਦੇ ਵਿੱਚ ਹੈ, ਉਹਨਾਂ ਨੂੰ ਮੇਰਾ ਚੋਣ ਨਿਸ਼ਾਨ ਨਹੀਂ ਕਈਆਂ ਨੂੰ ਪਤਾ ਲੱਗ ਪਾਇਆ ਸੀ। ਤੇ ਕੁਝ ਸਰਕਾਰ ਦਾ ਵੀ ਕਹਿ ਲਓ ਦਬ ਦਬਾ ਬਹੁਤ ਜ਼ਿਆਦਾ ਸੀ, ਤੇ ਜੇ ਉਹ ਦਬ ਦਬਾ ਨਾ ਹੁੰਦਾ ਤੇ ਇਲੈਕਸ਼ਨ ਅਸੀਂ ਜਿੱਤੀ ਪਈ ਸੀ ਉੱਥੋਂ।
ਕੀ ਲੱਗਦਾ, ਜਿਸ ਤਰ੍ਹਾਂ ਹੁਣ ਦੋ ਹਜ਼ਾਰ ਸਤਾਈ ਦੀਆਂ ਇਲੈਕਸ਼ਨ ਆ ਰਹੀਆਂ ਵਾ ਵਿਧਾਨ ਸਭਾ ਦੀਆਂ, ਜਿਹੜਾ ਵੀ ਉਮੀਦਵਾਰ ਖੜਾ ਹੋਏਗਾ, ਲੱਗਦਾ ਤੁਹਾਨੂੰ ਸਾਰੀਆਂ ਜਥੇਬੰਦੀਆਂ ਉਹਦਾ ਸਾਥ ਦੇਣਗੀਆਂ?
ਦੇਖੋ, ਜੇ ਤੇ ਉਹ ਸਾਥ ਦੇਣਗੀਆਂ ਤਾਂ ਤੁਹਾਡੀ ਤਾਂ ਹੀ ਸਾਡੀ ਕੌਮ ਅੱਗੇ ਵੱਧ ਸਕਦੀ ਹੈ। ਤੇ ਜੇ ਆਪਾਂ ਸਟੇਜਾਂ ਤੇ ਕਹਿ ਦਈਏ ਕਿ ਆਪਾਂ ਖਾਲਸਾ ਰਾਜ ਬਣਾਉਣਾ ਵਾ, ਤੇ ਖਾਲਸਾ ਰਾਜ ਬਣਨਾ ਕਦੋਂ ਆ? ਤੇ ਜੇ ਆਪਾਂ ਸਾਥ ਦੇਵਾਂਗੇ ਸਿੱਖ ਵੀਰ ਭਰਾਵਾਂ ਦਾ, ਹਨਾ, ਤੇ ਜੇ ਆਪਾਂ ਸਾਥ ਹੀ ਨਹੀਂ ਦਾਂਗੇ, ਪਿੱਛੋਂ ਲੱਤਾਂ ਖਿੱਚਾਂਗੇ, ਫਿਰ ਕਦੀ ਖਾਲਸਾ ਰਾਜ ਨਹੀਂ ਬਣਨਾ। ਸਟੇਜਾਂ ਉੱਤੇ ਸਾਰੇ ਜਣੇ ਕਹਿ ਰਹਿੰਦੇ ਆਪਾਂ ਖਾਲਸਾ ਰਾਜ ਬਣਾਉਣਾ ਵਾ, ਹਨਾ, ਪਰ ਜੇ ਖਾਲਸਾ ਰਾਜ ਬਣੂਗਾ, ਸਾਰੇ ਪੰਜਾਬ ਦਾ ਮਾਹੌਲ ਤਦ ਹੀ ਸਹੀ ਹੋ ਪਾਣਾ ਵਾ। ਚਾਹੇ ਕਿਸਾਨ ਜਥੇਬੰਦੀਆਂ ਦਾ ਕਹਿ ਲਓ, ਚਾਹੇ ਸਾਡਾ ਵੀਰ ਗੁਰਜੀਤ ਸਿੰਘ ਟਾਵਰ ਚੜ੍ਹ ਕੇ ਬੈਠਾ ਬੇਅਦਬੀ ਦੇ ਕਾਨੂੰਨ ਦੇ ਵਾਸਤੇ, ਪੰਜਾਬ ਦੇ ਕਿੰਨੇ ਮੁੱਦੇ ਆ, ਸਾਡੇ ਟੀਚਰਾਂ ਦੇ ਮੁੱਦੇ ਧਰਨੇ ਲੱਗੇ ਪਏ ਆ, ਕਿਸਾਨਾਂ ਨੇ ਧਰਨਾ ਲਾਇਆ ਹੁਣ ਹਰੀਕੇ ਫੇਰ। ਪਰ ਕਿਤੇ ਨਾ ਕਿਤੇ ਇਹ ਸਾਰੇ ਮੁੱਦਿਆਂ ਦਾ ਇੱਕੋ ਹੀ ਹੱਲ ਆ, ਜਿੰਨਾ ਚਿਰ ਖਾਲਸਾ ਰਾਜ ਨਹੀਂ ਨਾ ਬਣਦਾ, ਓਨਾ ਚਿਰ ਕੋਈ ਹੱਲ ਨਹੀਂ ਨਿਕਲਣਾ ਇੱਥੋਂ।
ਖਾਲਸਾ ਰਾਜ ਬਣਾਊਗਾ ਕੌਣ? ਜੇ ਭਾਈ ਅੰਮ੍ਰਿਤਪਾਲ ਦੀ ਗੱਲ ਕਰਦੇ ਆ ਤੇ ਉਹਨੂੰ ਕਹਿੰਦੇ ਆ ਕਿ ਇਹ ਵਾਸ਼ ਕਰਕੇ ਭੇਜਿਆ ਹੋਇਆ, ਕਿਸੇ ਏਜੰਸੀਆਂ ਦਾ ਭੇਜਿਆ ਹੋਇਆ, ਪਾਲਿਸ਼ ਕਰਕੇ ਭੇਜਿਆ ਹੋਇਆ, ਜਾਂ ਆਰ ਐਸ ਐਸ ਦਾ ਕਹਿ ਦਿੰਦੇ ਆ, ਜਾਂ ਫਿਰ ਕਹਿ ਦਿੰਦੇ ਆ ਕਿ ਇਹਨਾਂ ਦੀਆਂ ਤਾਰਾਂ ਜਿਹੜੀਆਂ ਗੈਂਗਸਟਰਾਂ ਨਾਲ ਮਿਲੀਆਂ ਹੋਈਆਂ, ਵਿਦੇਸ਼ਾਂ ਤੱਕ ਮਿਲੀਆਂ ਹੋਈਆਂ। ਫਿਰ ਖਾਲਸਾ ਰਾਜ ਬਣਾਊਗਾ ਕੌਣ?
ਦੇਖੋ, ਗੱਲ ਪਤਾ ਕੀ ਜੇ, ਇਹ ਸਟੇਟ ਦੀ ਤੇ ਏਜੰਸੀ ਦੀ ਨਾ ਪਾਲਿਸੀ ਹੈ। ਕੋਈ ਵੀ ਸਾਡਾ ਕੌਮ ਦਾ ਕੋਈ ਅੱਗੇ ਲੱਗਦਾ ਲੀਡਰ, ਉਹਨੂੰ ਇਹੋ ਜਿਹਾ ਨੈਗੇਟਿਵ ਥੱਲੇ ਲੋਕਾਂ ਦੇ ਵਿੱਚ ਫੈਲਾ ਦਿਓ, ਕਿਤੇ ਨਾ ਕਿਤੇ ਟਾਰਗੇਟ ਕਰੋ ਕਿ ਇਹ ਵਾਕਈ ਏਜੰਸੀਆਂ ਦਾ ਬੰਦਾ। ਪਰ ਸਾਨੂੰ ਕਿਤੇ ਨਾ ਕਿਤੇ ਇੱਕ ਤੇ ਆਪਾਂ ਮੌਕਾ ਗਵਾ ਬੈਠੇ, ਸਾਡਾ ਦੀਪ ਸਿੱਧੂ ਵੀਰ ਹੈ, ਉਹਨੂੰ ਤਾਂ ਗਵਾ ਬੈਠੇ ਆ। ਉਹਨੂੰ ਕਈਆਂ ਨੇ ਇਹ ਵੀ ਕਹਿ ਦਿੱਤਾ ਸੀ ਇਹ ਤੇ ਘੋਨਾ ਮੋਨਾ ਸਾਡੀ ਹੁਣ ਇਹ ਅਗਵਾਈ ਕਰੇਗਾ, ਪਰ ਇਹ ਨਹੀਂ ਵੇਖਦੇ ਉਹਦੇ ਅੰਦਰ ਜਜ਼ਬਾ ਕਿੰਨਾ ਸੀ, ਉਹਦੇ ਅੰਦਰ ਜੋਸ਼ ਕਿੰਨਾ ਸੀ, ਉਹਦੇ ਅੰਦਰ ਐਜੂਕੇਸ਼ਨ ਕਿੰਨੀ ਸੀ। ਉਹ ਪੜ੍ਹਿਆ ਲਿਖਿਆ ਨੌਜਵਾਨ ਸੀ, ਜਿਹੜਾ ਗੱਲ ਕਰਦਾ ਸੀ ਲੋਜਿਕ ਦੇ ਆਧਾਰ ਦੇ ਉੱਤੇ ਗੱਲ ਕਰਦਾ ਸੀ। ਉਹ ਸਾਡੇ ਸਿੱਖੀ ਦਾ ਸਿਧਾਂਤਾਂ ਦੀ ਗੱਲ ਕਰਦਾ ਸੀ, ਸਾਡੀ ਹੋਂਦ ਦੀ ਗੱਲ ਕਰਦਾ ਸੀ, ਸਾਡੀ ਫਸਲਾਂ ਦੀ ਨਸਲਾਂ ਦੀ ਗੱਲ ਕਰਦਾ ਸੀ। ਇਹ ਕਿਤੇ ਨਾ ਕਿਤੇ ਸਾਡੇ ਲੀਡਰਾਂ ਨੂੰ ਹੁਣ ਸੋਚਣਾ ਚਾਹੀਦਾ। ਇਹ ਨਹੀਂ ਵੇਖਣਾ ਚਾਹੀਦਾ ਇਹ ਛੋਟਾ ਵਾ ਜਾਂ ਇਹ ਘੋਨਾ ਮੋਨਾ, ਇਹ ਚੀਜ਼ਾਂ ਨਹੀਂ ਵੇਖਣੀ ਤੇ ਵੇਖਣਾ ਚਾਹੀਦਾ ਉਹਦਾ ਜਜ਼ਬਾ ਕਿੰਨਾ, ਜਜ਼ਬਾ ਵੇਖੋ ਉਹਦੇ ਅੰਦਰ ਕਿੰਨਾ ਵਾ। ਜਜ਼ਬੇ ਦੇ ਉੱਤੇ ਅਸੀਂ ਪੰਜਾਬ ਨੂੰ ਅੱਗੇ ਲੈ ਕੇ ਜਾ ਸਕਦੇ ਹਾਂ। ਜੇ ਹੁਣ ਸਾਡੇ ਵੀਰ ਅੰਮ੍ਰਿਤਪਾਲ ਦੇ ਜਜ਼ਬਾ ਹੈਗਾ ਤਾਂ ਸਾਨੂੰ ਉਹਦਾ ਸਾਥ ਦੇਣਾ ਚਾਹੀਦਾ, ਨਾ ਕਿ ਉਹਦੀਆਂ ਲੱਤਾਂ ਖਿੱਚਣੀਆਂ ਚਾਹੀਦੀਆਂ। ਸੀ ਵੀਰ ਅੰਮ੍ਰਿਤਪਾਲ ਨੇ ਹਨਾ ਅਪੀਲ ਲਾਈ ਸੀ ਕੋਰਟ ਦੇ ਵਿੱਚ, ਉਦੋਂ ਵੀ ਇਹੋ ਸਟੇਟ ਨੇ ਕਿਹਾ ਸੀ ਕਿ ਇੱਥੇ ਖਤਰਾ ਪੈਦਾ ਹੋ ਸਕਦਾ ਹਨਾ, ਪਰ ਕਿਤੇ ਨਾ ਕਿਤੇ ਜੇ ਉਹਨੂੰ ਇੱਕ ਵਾਰੀ ਕੱਢ ਤੇ ਦੋ ਵੀਰ ਨੂੰ, ਉਹ ਇਕੱਲਾ ਵਾ, ਠੀਕ ਹੈ, ਕੋਈ ਉਹਦੇ ਕੋਲ ਅਸਲਾ ਨਹੀਂ, ਕੋਈ ਕੁਛ ਨਹੀਂ ਉਹਦੇ ਕੋਲ, ਉਹਨੇ ਇਕੱਲੇ ਨੇ ਜਾਣਾ, ਫੋਰਸ ਵੀ ਤਾਂ ਹੀ ਲੈ ਕੇ ਜਾਣੀ ਆਪਣੀ।
ਤੇ ਜੇ ਤੁਹਾਡੀ ਇੰਟੈਲੀਜੈਂਸ ਇੰਨੀ ਫੇਲ ਆ, ਤੁਸੀਂ ਇੱਕ ਬੰਦੇ ਨੂੰ ਨਹੀਂ ਕਾਬੂ ਕਰ ਸਕਦੇ। ਮਤਲਬ ਇੰਨੀਆਂ ਸਰਕਾਰਾਂ ਡਰਦੀਆਂ ਪਈਆਂ ਕਿ ਅਸੀਂ ਉਹਨੂੰ ਮਤਲਬ ਕਿ ਸੈਸ਼ਨ ਦੇ ਵਿੱਚ ਬੋਲਣ ਦਾ ਮੌਕਾ ਨਹੀਂ ਦੇ ਸਕਦੇ। ਕਮ ਸੇ ਕਮ ਉਹਨੂੰ ਇੱਕ ਵਾਰੀ ਮੌਕਾ ਦੇ ਦਿਓ ਸੈਸ਼ਨ ਦੇ ਵਿੱਚ। ਮੇਰੇ ਹਿਸਾਬ ਨਾਲ ਇੱਕ ਵਾਰੀ ਮੌਕਾ ਦੇਣਾ ਚਾਹੀਦਾ ਵਾ ਬੋਲਣ ਦਾ। ਉਹਦੇ ਨਾਲ ਇਹ ਹੋਏਗਾ ਕਿ ਸਿੱਖਾਂ ਦੇ ਵਿੱਚ ਜਿੰਨੀਆਂ ਭਾਵਨਾਵਾਂ, ਸਾਨੂੰ ਕਿਤੇ ਨਾ ਕਿਤੇ ਆਸ ਵੀ ਹੈ ਕਿ ਵੀਰ ਅੰਮ੍ਰਿਤਪਾਲ ਸਿੰਘ ਪੰਜਾਬ ਦੇ ਭਲੇ ਦੀ ਗੱਲ ਜ਼ਰੂਰ ਉੱਥੇ ਜਾਏ ਕਰੇਗਾ।
ਕਈ ਲੋਕਾਂ ਦਾ ਵੀ ਕਹਿਣਾ ਕਿ ਕਿਸੇ ਕਿਸੇ ਨਾ ਕਿਸੇ ਪਾਰਟੀ ਦੇ ਨਾਲ ਅਟੈਚ ਹੋ ਕੇ ਫਿਰ ਭਾਈ ਅੰਮ੍ਰਿਤਪਾਲ ਦੀ ਰਿਹਾਈ ਹੋ ਸਕਦੀ ਹੈ, ਚਾਹੇ ਬੀਜੇਪੀ ਦੇ ਨਾਲ ਉਹਨਾਂ ਦਾ ਗੰਢ ਤੋਪ ਹੋ ਜੇ ਜਾਂ ਫਿਰ ਅਕਾਲੀ ਦਲ ਨਾਲ ਹੋ ਜੇ, ਜਾਂ ਕਿਸੇ ਨਾ ਕਿਸੇ ਪਾਰਟੀ ਦੇ ਨਾਲ ਉਹਨਾਂ ਨੂੰ ਕਰਨੀ ਪਊਗੀ, ਸੰਧੀ ਕਰਨੀ ਪਏਗੀ।
ਦੇਖੋ, ਮੈਨੂੰ ਨਹੀਂ ਪਤਾ ਕਿਹੜੀ ਪਾਰਟੀ ਨਾਲ ਸਟੈਂਡ ਕਰਨਾ, ਕਿਹਦੇ ਨਾਲ ਨਹੀਂ ਕਰਨਾ। ਮੈਨੂੰ ਇੱਕੋ ਚੀਜ਼ ਦਾ ਪਤਾ, ਚਾਹੇ ਕੋਈ ਪਾਰਟੀ ਹੋਵੇ ਏ ਬੀ ਸੀ, ਮੈਂ ਕਿਸੇ ਦਾ ਨਾਂ ਨਹੀਂ ਲੈਣਾ ਚਾਹੁੰਦਾ ਇੱਥੇ, ਪਰ ਸਾਨੂੰ ਇਹ ਚਾਹੀਦਾ ਵਾ ਸਾਡੇ ਪੰਜਾਬ ਦੇ ਜਿੰਨੇ ਮਸਲੇ ਸਾਰਿਆਂ ਦਾ ਹੱਲ ਹੋਣਾ ਚਾਹੀਦਾ। ਜਿਹੜੀ ਮਰਜ਼ੀ ਪਾਰਟੀ ਨਾਲ ਕੋਈ ਸਪੋਰਟ ਕਰਦੇ, ਮੈਨੂੰ ਕੋਈ ਇਤਰਾਜ਼ ਨਹੀਂ ਕਿਸੇ ਦੇ ਨਾਲ। ਸਾਡੇ ਬੰਦੀ ਸਿੰਘ ਰਿਹਾ ਕਰ ਦਿਓ ਬਿਨਾਂ ਸ਼ਰਤ ਤੋਂ, ਸਾਡੇ ਕਿਸਾਨਾਂ ਦੀਆਂ ਮੰਗਾਂ ਮੰਨ ਲਓ, ਟੀਚਰਾਂ ਦੇ ਜਿੰਨੇ ਮੁੱਦੇ ਉਹਦਾ ਹੱਲ ਕਰ ਦਿਓ, ਜਿੰਨੇ ਪੰਜਾਬ ਦੇ ਮਸਲੇ ਆ ਸਾਰਿਆਂ ਦਾ ਹੱਲ ਕਰ ਲਓ। ਸਾਡੇ ਵੱਲੋਂ ਜਿਹੜੀ ਮਰਜ਼ੀ ਪਾਰਟੀ ਨਾਲ ਕੋਈ ਵੀ ਸਮਝੌਤਾ ਕਰ ਲੇ, ਸਾਨੂੰ ਕੋਈ ਗਿਲਾ ਸ਼ਿਕਵਾ ਨਹੀਂ ਕਿਸੇ ਦੇ ਨਾਲ ਤੇ ਨਾ ਹੋਏਗਾ, ਕਿਉਂਕਿ ਅਸੀਂ ਖੜੇ ਕਿਉਂ ਆ? ਪੰਜਾਬ ਦੇ ਮੁੱਦਿਆਂ ਵਾਸਤੇ ਖੜੇ ਆ। ਤੇ ਜੇ ਕੋਈ ਪਾਰਟੀ ਸ਼ਰੇਆਮ ਆ ਕੇ ਸਾਨੂੰ ਕਹਿ ਹੀ ਦਿੰਦੀ ਆ ਪੰਜਾਬ ਦੇ ਆਪਾਂ ਸਾਰੇ ਹੱਲ ਕਰਦੇ, ਤੁਹਾਡੇ ਬੰਦੀ ਸਿੰਘ ਸਾਰੇ ਰਿਹਾ ਕਰ ਦਾਂਗੇ, ਕਿਸਾਨਾਂ ਦੀਆਂ ਆਪਾਂ ਸਾਰੀਆਂ ਮੰਗਾਂ ਮੰਗ ਲੈ, ਟੀਚਰਾਂ ਦੀਆਂ ਸਾਰੀਆਂ ਮੰਗਾਂ ਮੰਗ ਲਾਂਗੇ, ਆਪਣੇ ਬੱਸ ਜਿਹੜੇ ਬੱਸਾਂ ਜਿਹਨੇ ਚਲਾਉਂਦੇ ਨੇ ਕੰਡਕਟਰ ਵੀਰ, ਉਹਨਾਂ ਦੀਆਂ ਸਾਰੀਆਂ ਮੰਗਾਂ ਮੰਨ ਲਾਂਗੇ, ਪੰਜਾਬ ਦੇ ਜਿੰਨੇ ਮੁੱਦੇ ਸਾਰਿਆਂ ਦਾ ਹੱਲ ਕਰ ਦੇਣਗੇ ਤੇ ਸਾਨੂੰ ਕੋਈ ਇਤਰਾਜ਼ ਹੀ ਨਹੀਂ, ਚਾਹੇ ਕੋਈ ਪਾਰਟੀ ਹੋਵੇ, ਭਾਵੇਂ ਏ ਬੀ ਸੀ ਕੋਈ ਪਾਰਟੀ ਹੋਵੇ ਚਾਹੇ, ਅਸੀਂ ਸਾਥ ਦੇਵਾਂਗੇ ਉਹਦਾ।
ਸੰਦੀਪ ਸਿੰਘ ਸਨੀ ਨੂੰ ਵੀ ਇੱਕ ਉਹਨਾਂ ਦੀ ਵੀਡੀਓ ਜਿਹੜੀ ਵਾਇਰਲ ਹੋ ਰਹੀ ਆ ਕਿ ਉਹਨਾਂ ਨੂੰ ਹਾਈ ਕੋਰਟ ਵਿੱਚ ਪੇਸ਼ ਕੀਤਾ ਗਿਆ ਸੀ।
ਬਿਲਕੁਲ ਜੀ ਬਿਲਕੁਲ, ਅੱਜ ਤੋਂ ਪਿਛਲੀ ਦਿਨਾਂ ਦੇ ਵਿੱਚ ਦੋ ਚਾਰ ਦਿਨ ਹੀ ਬੀਤੇ ਆ, ਸੰਦੀਪ ਸਿੰਘ ਨੂੰ ਪਟਿਆਲਾ ਜੇਲ੍ਹ ਦੇ ਵਿੱਚ ਪੇਸ਼ ਕੀਤਾ ਸੀ। ਪਰ ਕਹਿ ਲਓ ਕਿ ਮੈਨੂੰ ਇਸ ਗੱਲ ਦੀ ਬੜੀ ਹੈਰਾਨਗੀ ਹੁੰਦੀ ਪਈ ਹੈ, ਜੇਲ੍ਹ ਦੇ ਅੰਦਰ ਚਲੋ ਵਾਕਿਆ ਜੋ ਵੀ ਹੋਇਆ ਸਰਕਾਰਾਂ ਨੂੰ ਤੇ ਜਾਂ ਜੇਲ੍ਹ ਦੇ ਪ੍ਰਸ਼ਾਸਨ ਨੂੰ ਪਤਾ, ਵਾਕਿਆ ਹੋਇਆ ਨੂੰ ਚਾਰ ਮਹੀਨੇ ਦਾ ਸਮਾਂ ਤੋਂ ਉੱਪਰ ਹੋ ਚੱਲਾ ਬੀਤ ਗਿਆ, ਪਰ ਵੇਖੋ ਉਹਦੀ ਜਿਹੜੀ ਅਰੈਸਟ ਹੈ ਉਹ ਹੁਣ ਪਾ ਰਹੇ ਆ। ਜਿਹੜਾ ਪਰਚਾ ਵਾ ਉਹ ਉਸੇ ਟਾਈਮ ਦੇ ਦਿੰਦੇ, ਪਰ ਅਰੈਸਟ ਚਾਰ ਮਹੀਨੇ ਬਾਅਦ ਪਾ ਰਹੇ ਆ। ਤੇ ਜੇ ਸੰਦੀਪ ਸਿੰਘ ਦਾ ਅੰਦਰ ਮੈਡੀਕਲ ਵਾਸਤੇ ਵੀ ਅਸੀਂ ਉਸ ਟਾਈਮ ਕਿਹਾ ਸੀ, ਉਹ ਵੀ ਸਾਨੂੰ ਧਰਨਾ ਲਾ ਕੇ ਅੱਠ ਦਿਨਾਂ ਬਾਅਦ ਸੰਦੀਪ ਸਿੰਘ ਦਾ ਅੰਦਰ ਮੈਡੀਕਲ ਕਰਾਇਆ, ਜਿਹਦੇ ਉੱਤੇ ਮੇਰਾ ਖਿਆਲ ਗਿਆਰਾਂ ਇੰਟੂ ਬਾਈ ਤੇਈ ਜਾਂ ਗਿਆਰਾਂ ਇੰਟੂ ਬਾਈ ਤੇਰਾਂ ਦੀਆਂ ਸੱਟਾਂ ਸਾਫ਼ ਨਜ਼ਰ ਆਈਆਂ ਸੀ। ਹਜੇ ਤੱਕ ਸਰਕਾਰ ਵੱਲੋਂ ਇੱਕ ਵੀ ਜੇਲ੍ਹ ਦੇ ਮਤਲਬ ਕਿ ਜਿਹੜਾ ਹੁੰਦਾ ਜਿਹਨਾਂ ਬੰਦਿਆਂ ਨੇ ਕੁੱਟਮਾਰ ਸੰਦੀਪ ਸਿੰਘ ਦੇ ਉੱਤੇ ਕੀਤੀ ਹੈ ਪ੍ਰਸ਼ਾਸਨ ਵੱਲੋਂ, ਇੱਕ ਵੀ ਜੇਲ੍ਹ ਦੇ ਪ੍ਰਸ਼ਾਸਨ ਦੇ ਬੰਦੇ ਉੱਤੇ ਇੱਕ ਵੀ ਕਾਰਵਾਈ ਨਹੀਂ ਅਜੇ ਤੱਕ ਕੀਤੀ ਗਈ। ਇਹ ਦੋਹਰਾ ਸਾਨੂੰ ਕਾਨੂੰਨ ਨਹੀਂ ਵਿਖਾਉਂਦੇ ਪਏ।
ਜੇ ਲੜਾਈ ਅੰਦਰ ਹੋਈ ਆ ਜਾਂ ਕਿਸੇ ਨੇ ਹਮਲਾ ਕੀਤਾ ਜਾਂ ਕਿਸੇ ਨੇ ਅਟੈਕ ਕੀਤਾ, ਹਨਾ, ਤੁਸੀਂ ਲਿਆ ਕੇ ਕੋਰਟ ਦੇ ਵਿੱਚ ਪੇਸ਼ ਕਰ ਦਿਓ ਜੋ ਰਾਈਟ ਬਣਦਾ ਪਿਆ। ਤੁਸੀਂ ਅੰਦਰ ਕੁੱਟਮਾਰ ਵੀ ਕਰਦੇ, ਤੁਸੀਂ ਬੰਦੇ ਨੂੰ ਅੰਦਰ ਮਾਰਨ ਦੀ ਨੀਤੀ ਨਾਲ ਹਮਲਾ ਵੀ ਬੰਦੇ ਉੱਤੇ ਕਰਦੇ ਕਿ ਕਿਸੇ ਤਰੀਕੇ ਨਾਲ ਸੰਦੀਪ ਸਿੰਘ ਨੂੰ ਅੰਦਰ ਮਾਰ ਮੁਕਾ ਦਿੱਤਾ ਜਾਵੇ। ਪਰ ਮੈਂ ਹੈਰਾਨ ਆ, ਸਰਕਾਰ ਹਜੇ ਤੱਕ ਚੁੱਪ ਹੈ, ਸਰਕਾਰ ਨੇ ਕੋਈ ਐਕਸ਼ਨ ਨਹੀਂ ਲਿੱਤਾ। ਮਤਲਬ ਕਿ ਕਿਤੇ ਨਾ ਕਿਤੇ ਹਜੇ ਵੀ ਸਿੱਖਾਂ ਨੂੰ ਸਰਕਾਰ ਚੜਾਉਂਦੀ ਪਈ ਹੈ ਕਿ ਸਿੱਖਾਂ ਵਾਸਤੇ ਕੋਈ ਇਨਸਾਫ ਨਹੀਂ ਹੈ।
ਪਰਿਵਾਰ ਹਾਂਜੀ
ਸਾਨੂੰ ਚੁਰਾਸੀ ਤੋਂ ਲੈ ਕੇ ਹਜੇ ਤੱਕ ਸਿੱਖਾਂ ਨਾਲ ਹੁੰਦਾ ਕੀ ਆਇਆ? ਕੋਈ ਇਨਸਾਫ ਸਿੱਖਾਂ ਵਾਸਤੇ ਬਚਿਆ? ਕੋਈ ਵੀ ਨਹੀਂ ਹੈਗਾ ਅਜੇ ਤੱਕ। ਸਿੱਖਾਂ ਵਾਸਤੇ ਕਹਿ ਲਓ ਕਿ ਚੁਰਾਸੀ ਤੋਂ ਲੈ ਕੇ ਹੁਣ ਤੱਕ ਵਿਖਾਓ ਇੱਕ ਵੀ ਕੋਈ ਕਾਨੂੰਨ ਸਿੱਖਾਂ ਦੇ ਹੱਕ 'ਚ ਕੋਈ ਬਣਿਆ ਹੋਵੇ ਜਾਂ ਸਿੱਖਾਂ ਨੂੰ ਰਿਲੀਫ ਮਿਲੀ ਹੋਵੇ, ਕੁਝ ਵੀ ਨਹੀਂ ਹੈਗਾ ਸਿੱਖਾਂ ਵਾਸਤੇ ਇਸ ਤਰ੍ਹਾਂ ਦਾ ਅਜੇ ਤੱਕ।
ਸਨੀ ਦੇ ਨਾਲ ਪਰਿਵਾਰ ਦੀ ਮੁਲਾਕਾਤ ਹੁੰਦੀ ਹੈ?
ਪਿੱਛੇ ਜੇ ਪਰਿਵਾਰ ਮੁਲਾਕਾਤ ਕਰਨ ਗਿਆ ਸੀ ਸੰਦੀਪ ਸਿੰਘ ਦਾ, ਮਾਤਾ ਜੀ ਵੀ ਗਏ ਸੀ ਸੰਦੀਪ ਸਿੰਘ ਦੀ ਸਿੰਘਣੀ, ਸੰਦੀਪ ਸਿੰਘ ਦੇ ਬੱਚੇ ਵੀ, ਮੇਰਾ ਛੋਟਾ ਬ੍ਰਦਰ ਹਰਦੀਪ ਸਿੰਘ ਵੀ ਗਿਆ ਸੀ, ਪਰ ਸੁਪਰੀਡੈਂਟ ਨੇ ਸਾਫ਼ ਮਨਾ ਕਰਤਾ ਕਿ ਪਰਿਵਾਰ ਦੀ ਮੁਲਾਕਾਤ ਫੇਰ ਬੰਦ ਹੈ। ਅਸੀਂ ਪੁੱਛਿਆ ਕਾਰਨ ਦੱਸੋ, ਕਹਿੰਦੇ ਕਾਰਨ ਕੋਈ ਵੀ ਨਹੀਂ ਆ, ਉੱਤੋਂ ਹਦਾਇਤਾਂ ਸਖਤ ਆ ਚੁੱਕੀਆਂ ਵਾ, ਪਰਿਵਾਰ ਦੀ ਮੁਲਾਕਾਤ ਫੇਰ ਬੰਦ ਹੈ। ਇਹ ਦੇਖੋ, ਮਤਲਬ ਸਾਨੂੰ ਜਾਣ ਬੁੱਝ ਕੇ ਇੱਕ ਤੰਗ ਨਹੀਂ ਕਰਦੇ ਪਏ। ਇੱਕ ਤੇ ਪਟਿਆਲੇ ਸੰਗਰੂਰ ਅਸੀਂ ਜਾਂਦੇ, ਇੱਥੋਂ ਚਾਰ ਘੰਟੇ ਦਾ ਸਫ਼ਰ ਤੈਅ ਕਰਕੇ, ਤੇ ਨਾਲ ਹੀ ਸਾਨੂੰ ਅਗਲੇ ਬੰਨੇ ਕਹਿ ਦਿੱਤਾ ਜਾਂਦਾ ਕਿ ਪਰਿਵਾਰ ਦੀ ਮੁਲਾਕਾਤ ਬੰਦ। ਅਸੀਂ ਉਹਨਾਂ ਨੂੰ ਇਹੋ ਕਿਹਾ ਕਿ ਚਲੋ ਬੱਚੇ ਆਏ ਨੇ, ਛੋਟੇ ਬੱਚਿਆਂ ਨੂੰ ਮਿਲਾ ਦਿੱਤਾ ਜਾਵੇ।
ਕਿੰਨੇ ਸਮੇਂ ਤੋਂ ਮੁਲਾਕਾਤ ਨਹੀਂ ਹੋ ਰਹੀ?
ਅੱਜ ਮੇਰੇ ਖਿਆਲ ਹੋ ਹੀ ਗਿਆ ਵਾ ਲਗਭਗ ਡੇਢ ਦੋ ਮਹੀਨੇ ਹੋ ਚੱਲੇ, ਫਿਰ ਮੁਲਾਕਾਤ ਬੰਦ ਕਰ ਦਿੱਤੀ ਇਹਨਾਂ ਨੇ। ਪਰ ਕਹਿ ਲਓ ਕਿ ਸਰਕਾਰਾਂ ਦੀਆਂ ਗੰਦੀਆਂ ਨੀਤੀਆਂ ਵਾ, ਜਾਣ ਬੁੱਝ ਕੇ ਤੰਗ ਕਰਦੀਆਂ ਸਰਕਾਰਾਂ, ਅਸੀਂ ਤੇ ਇਹੋ ਕਹਿ ਸਕਦੇ ਹਾਂ, ਕਿਉਂਕਿ ਇੱਕ ਚੰਗਾ ਭਲਾ ਬੰਦਾ ਜੇਲ੍ਹ ਕੱਟਦਾ ਪਿਆ ਹਨਾ ਤਰੀਕੇ ਦੇ ਨਾਲ, ਤੇ ਜੇ ਤੁਸੀਂ ਉਹਨੂੰ ਅੰਦਰ ਤੰਗ ਪਰੇਸ਼ਾਨ ਕਰਦੇ ਪਏ, ਉਹਨੂੰ ਟੌਰਚਰ ਕਰਦੇ ਪਏ, ਉਹਨੂੰ ਮਾਰਦੇ ਪਏ ਹੋ, ਇਹ ਕਿਤੇ ਨਾ ਕਿਤੇ ਸਰਕਾਰਾਂ ਦਾ ਇੱਥੇ ਬਹੁਤ ਵੱਡਾ ਮੈਂ ਕਹਿੰਦਾ ਫੇਲੀਅਰ ਹੈ।
ਜਦੋਂ ਆਉਂਦੇ ਆ ਤਰੀਕ ਭੁਗਤਣ ਆਉਂਦੇ ਆ ਤੇ ਫਿਰ ਉਦੋਂ ਮਿਲ ਹੁੰਦੇ, ਕੋਈ ਮੁਲਾਕਾਤ ਹੋ ਜਾਂਦੀ?
ਹਾਂਜੀ ਹਾਂਜੀ, ਉਦੋਂ ਫਿਰ ਮਤਲਬ ਜੱਜ ਸਾਹਿਬ ਜਿਹੜੇ ਬੈਠੇ ਹੁੰਦੇ ਉਹ ਸਾਨੂੰ ਪਰਿਵਾਰ ਨੂੰ ਕਹਿੰਦੇ ਆ, ਜਦੋਂ ਚਾਹੇ ਮੈਂ ਵਾਂ ਚਾਹੇ ਛੋਟਾ ਬ੍ਰਦਰ ਆ, ਅਸੀਂ ਦੋ ਹੀ ਜਾਣੇ ਉਸ ਟਾਈਮ ਤੇ ਜਾ ਪਾਉਂਦੇ ਆ, ਕਿਉਂਕਿ ਛੋਟੇ ਬੱਚੇ ਤੇ ਜਾ ਨਹੀਂ ਪਾਉਂਦੇ, ਕਿਉਂਕਿ ਸਾਨੂੰ ਕਿਸੇ ਨੇ ਦੱਸਦੇ ਹੀ ਨਹੀਂ ਹੈ ਕਿ ਸੰਦੀਪ ਸਿੰਘ ਨੂੰ ਅਸੀਂ ਤਰੀਕ ਤੇ ਲੈ ਕੇ ਆਂਦੇ। ਉਹ ਤੇ ਕਹਿ ਲਓ ਕੋਈ ਨਾ ਕੋਈ ਵੀਰ ਭਰਾ ਕੋਈ ਚੰਗਾ ਹੁੰਦਾ ਵਾ, ਸਾਰੇ ਪੁਲਿਸ ਵਾਲੇ ਮਾੜੇ ਨਹੀਂ ਹੁੰਦੇ, ਕਿਤੇ ਨਾ ਕੋਈ ਵੀਰ ਭਰਾ ਕੋਈ ਚੰਗਾ ਹੁੰਦਾ ਵਾ ਜਿਹੜਾ ਦੱਸ ਦਿੰਦਾ ਕਿ ਭਾਜੀ ਤੁਹਾਡੇ ਬ੍ਰਦਰ ਨੂੰ ਕੱਲ੍ਹ ਲੈ ਕੇ ਆ ਰਹੇ ਨੇ, ਜਾਂ ਕਿਤੇ ਨਾ ਕਿਤੋਂ ਇਨਫੋਰਮੇਸ਼ਨ ਮਿਲ ਹੀ ਜਾਂਦੀ ਹੈ, ਕਈ ਸੋਰਸ ਹੁੰਦੇ ਆ। ਪਰ ਚਲੋ ਜਿਹੜੇ ਵੀ ਵੀਰ ਭਰਾ ਨੇ ਸਾਨੂੰ ਦੱਸਿਆ ਵਾ ਤਾਂ ਧੰਨਵਾਦ ਵੀ ਕਰਦੇ, ਕਿਉਂਕਿ ਇਸ ਟਾਈਮ ਜਦੋਂ ਲੈ ਕੇ ਆਣਾ ਸੀ ਪਟਿਆਲੇ, ਸਾਨੂੰ ਕਿਸੇ ਨੇ ਇਤਲਾਹ ਹੀ ਨਹੀਂ ਕੀਤਾ ਕਿ ਸੰਦੀਪ ਸਿੰਘ ਦੀ ਕੱਲ੍ਹ ਪੇਸ਼ੀ ਹੈ। ਪਰਿਵਾਰ ਨੂੰ ਵੇਖੋ, ਇਹਨਾਂ ਨੂੰ ਇਹ ਤਾਂ ਦੱਸਣਾ ਚਾਹੀਦਾ ਕਿ ਸੰਦੀਪ ਸਿੰਘ ਨੂੰ ਅਸੀਂ ਲੈ ਕੇ ਆ ਰਹੇ ਹਾਂ, ਪਰਿਵਾਰ ਆ ਕੇ ਮਿਲ ਲਵੇ ਜਾਂ ਰਾਜੀ ਖੁਸ਼ੀ ਜਿੱਦਾਂ ਮਰਜ਼ੀ, ਪਰਿਵਾਰ ਨੂੰ ਇਤਲਾਹ ਕਰੋ। ਪਰਿਵਾਰ ਨੂੰ ਦੱਸਦੇ ਹੀ ਕੁਛ ਨਹੀਂ ਹੈ। ਇਹਨਾਂ ਦੇ ਵੇਖੋ ਪਤਾ ਹੁੰਦਾ ਹੈ ਕਿਸੇ ਬੰਦੇ ਨੂੰ ਉੱਤੇ ਜੇ ਅੱਜ ਕਿਸੇ ਨੂੰ ਕਿਹਾ ਹੋਵੇ ਕੱਲ੍ਹ ਪੇਸ਼ ਕਰਨਾ, ਆਖਰ ਸਾਰਾ ਅਰੇਂਜਮੈਂਟ ਤੇ ਕਰਦੇ ਹੀ ਹੈ, ਸਿਕਿਉਰਿਟੀ ਗਾਰਡ ਲਾਉਣੀ, ਸਾਰਾ ਕੋਈ ਇੱਕ ਦਿਨ ਪਹਿਲਾਂ ਹੀ ਕਰਨਗੇ, ਪਰ ਦੱਸਦੇ ਕਿਉਂ ਨਹੀਂ ਪਰਿਵਾਰ ਨੂੰ?
ਪੈਰੋਲ ਦੀ ਆਸ ਲੱਗਦੀ ਤੁਹਾਨੂੰ ਕੋਈ?
ਦੇਖੋ, ਆਸ ਦੇ ਸਿਰ ਤੇ ਬੰਦਾ ਜੀਂਦਾ ਵਾ। ਅਸੀਂ ਤੇ ਕਹਿੰਦੇ ਆ ਕਿ ਚਲੋ ਜਿਹੜਾ ਵੀ ਕਾਨੂੰਨ ਬਣਿਆ ਵਾ, ਸਾਨੂੰ ਚਲੋ ਕੋਰਟ ਦੇ ਉੱਤੇ ਚਲੋ ਇਹ ਕਹਿ ਲਓ ਵਿਸ਼ਵਾਸ ਵੀ ਹੈ ਕਿ ਕੋਰਟ ਸਾਡੇ ਨਾਲ ਮਤਲਬ ਕਿ ਇਨਸਾਫ ਦੇਵੇਗੀ, ਵਿਸ਼ਵਾਸ ਵੀ ਹੈ ਕੋਰਟ ਦੇ ਉੱਤੇ।
ਚਲੋ ਬਾਕੀ ਸਮਾਂ ਦੱਸੇਗਾ ਅੱਗੇ ਕੀ ਹੋ ਸਕਦਾ।
ਗੱਲਬਾਤ ਕਰਨ ਦੇ ਬਹੁਤ ਬਹੁਤ ਧੰਨਵਾਦ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।